ਹਲੋ ਭਾਈ ਸਤਿ ਸ੍ਰੀ ਅਕਾਲ ਹਾਂ ਬਾਬਾ ਸਤਿ ਸ੍ਰੀ ਅਕਾਲ ਕਰਮ ਬੋਲਦਾ ਕਰਮ ਕਰਮ ਸਿਓ ਬੋਲਦਾ ਅੱਛਾ ਕਰਮ ਸੋ ਉਹਨਾਂ ਦਾ ਬਾਬਾ ਬਾਹਰ ਲਿਆਂਦਾ ਹਾਂ ਹਾਂ ਬਾਹਰ ਲਿਆਂਦਾ ਉਹਨਾਂ ਦਾ ਚੱਕੜਿਆਂ ਦਾ ਅੱਛਾ ਬਾਬਾ ਕਿਵੇਂ ਲੱਗੋਨ ਬਾਬਾ ਕੋਣ ਫ੍ਰੀਤੋ ਬੋਲਦੀ ਆ ਹਾਂ ਬਾਬਾ ਮੈਂ ਫ੍ਰੀਤ ਨਹੀਂ ਹਾਂ ਤੇ ਭਾਈ ਫਿਰ ਮੈਂ ਸੁਣਿਆ ਤੇ ਸਹੀ ਸੁਣਿਆ ਕੀ ਬਾਤਾਂ ਕੀ ਸੁਣਿਆ ਬਹੁਤ ਕੁਝ ਕਹਿੰਦੇ ਕੰਡਾਲੇ ਦਾ ਮੈਂ ਹਾਂ ਕੀ ਸੁਣਿਆ ਕੀ ਪਤਾ ਕੀ ਸੁਣਿਆ ਤੁਸੀਂ ਭਾਈ ਹੁਣ ਮੈਂ ਤੁਹਾਨੂੰ ਕਹਿੰਦੇ ਨਵੇਂ ਮੈਨੂੰ ਸ਼ਰਮ ਆਉਂਦੀ ਐ ਤੋ ਆਖੇਂਗੀ ਕੋਣ ਚਿੱਟੀ ਦਾੜੀ ਤੇ ਸਰਚ ਧੌਲਾ ਝਾਟਾ ਆਉਣਗੇ ਇਹਦੀਆਂ ਗੱਲਾਂ ਕਰਦਾ ਪਰ ਉਹ ਜਿੱट्टी ਦਾ ਬਾਬਾ ਜਿੱट्टी ਦਾੜੀ ਤਾਂ ਤੇ ਕੰਦੇ ਨੋਜ ਵੱਲ ਨਾ ਦੇ ਆ ਗੰਦੀ ਤੋ ਮੈਂ ਤੱਕਣ ਦੇਖਿਆ ਜੱਗਰੂ ਜਿਹੇ ਆਏ ਆ ਨੇ ਭਾਈ ਤੁਹਾਨੂੰ ਮੈਂ ਗੱਲ ਦੱਸਾਂ ਇਹ ਹੈ ਕਿ ਉਹ ਕਹਿੰਦੇ ਹੁੰਦੇ ਆ ਨਾ ਕਿ ਇੱਕ ਕਹਾਵਤ ਹੈ ਕਿ ਜੋ ਇਸ਼ਕ ਹੁੰਦਾ ਹੈ ਨਾ ਤੇ ਨਾ ਤਾਂ ਇਹ ਉਹ ਦੇਖਦਾ ਹੈ ਬੁਢਾਪਾ ਦੇਖਦਾ ਹੈ ਤੇ ਨਾ ਕੋਈ ਛੋਟਾ ਦੇਖਦਾ ਤੇ ਨਾ ਲਿਖਦਾ ਵੱਡਾ ਮੇਰੀ ਤੂੰ ਸੁਣ ਲੈ ਮੈਂ ਸਮਰਤ ਕੀ ਜੀਣਾ ਇਸ ਤੋਂ ਹੋ ਗਿਆ ਤੁਹਾਨੂੰ ਭਾਈ ਮੇਰੀ ਗੱਲ ਨੂੰ ਪੂਰਾ ਸੁਣ ਲੈ ਇਸ਼ਕ ਵਾਲੀ ਗੱਲ ਕੋਈ ਨਹੀਂ ਤੇ ਤੁਹਾਡੀ ਅੰਬੋ ਨੂੰ ਗੁਜਰੀ ਨੂੰ ਤਾਂ ਹੋ ਗਏ 10 ਸਾਲ ਅੱਛਾ ਹੈ ਹਾਂ ਬੇਬੇ ਦਾ ਸੁਣਿਆ ਸੀ ਜੀ ਵਾਵਾ ਟਾਈਮ ਹੋ ਗਿਆ ਵੀ ਹੈ ਇਹਨਾਂ ਦੇ ਗਏ ਮਾਤਾ ਹੈ ਨਹੀਂ ਤੇ 10 ਸਾਲ ਹੋ ਗਏ ਤੇ 10 ਸਾਲਾਂ ਦੇ ਵਿੱਚ ਭਾਈ ਹੁਣ ਗੱਲ ਸੁਣ ਵੀ ਮੁੰਡਾ ਵਿਆਹਤਾ ਕੁੜੀ ਤਾਂ ਪਹਿਲਾਂ ਵਿਆਹੀ ਤੀ ਸੀ ਕੁੜੀ ਮੈਂ ਪਹਿਲਾਂ ਵਿਆਹ ਤੇ ਚੁਲਾ ਆਪ ਦਾ ਫਰਜ ਨਿਭਾਤਾ ਤੇ ਮੁੰਡਾ ਵਿਆਹਤਾ ਤੇ ਹੁਣ ਮੁੰਡਾ ਬਹੂ ਰਾਤ ਨੂੰ ਆਪ ਦਾ ਮਾੜਾ ਚੰਗਾ ਕੰਮ ਜਿਹੜਾ ਹੈਗੇ ਕਰਦੇ ਤੇ ਤਾ ਕਿੰਨਾ ਬੱਬਾ ਗਿਆ ਤਾਂ ਹਮ ਚੰਗੀ ਕਰਦੇ ਆ ਇਹ ਤੈਨੂੰ ਭੂਮ ਪੋਤੇ ਪੋਤੀਆਂ ਦੇਣਗੇ ਹੁਣ ਨਹੀਂ ਭਾਈ ਮੈਂ ਗੱਲ ਕਰਦਾ ਉਹ ਵੀ ਉਹ ਜੋ ਵੀ ਮਾੜਾ ਚੰਗਾ ਕੰਮ ਕਰਦੇ ਆ ਤੇ ਮੇਰਾ ਹੁਣ ਭਾਈ ਅੱਧੀ ਰਾਤ ਨੂੰ ਕਰ ਜਾਂਦਾ ਜੀ ਤੇ ਬਾਬਾ ਵੀ ਤੂੰ ਮੇਥੋਂ ਕੀ ਚਾਹੁੰਨਾਗਾ ਮੈਂ ਹੁਣ ਕੀ ਕਰਾ ਲੈ ਭਾਈ ਮੈਨੂੰ ਤੂੰ ਜਦੋਂ ਬੇਦੇਦ ਹੋਈ ਸੀ ਵਿਆਹ ਕਰਾ ਲੈਣਾ ਬਾਬਾ ਵਾਪਸ ਕੀ ਗੱਲ ਕਰਦਾ ਆ ਨਹੀਂ ਭਾਈ ਮੇਰੀ ਗੱਲ ਸੁਣ ਵੀ ਵਿਆਹ ਵਾਲੀ ਗੱਲ ਨਹੀਂ ਗਈ ਤੇ ਹੁਣ ਜੀ ਅੱਜ ਕਰੀ ਜਾਂਦਾ ਵਿਆਹ ਮੈਂ 10 ਸਾਲ ਪਹਿਲਾਂ ਗੰਗਲਰਾ ਉਹ ਤਾਂ ਚਲੋ ਮੈਂ ਜ਼ਿੰਮੇਵਾਰੀਆਂ ਇਹ ਤੁਰਿਆ ਫਿਰਿਆ ਵੀ ਚਲੋ ਕੋਈ ਗੱਲ ਨਹੀਂ ਚਲੋ ਜੋ ਆਕ ਪੜ ਜਾਣਗੇ ਪੜ ਜਾਣਗੇ ਕਿੱਧਰ ਬੁੱਢੇ ਬਰੇ ਗਾ ਹੁਣ ਭਾਈ ਮੇਰਾ ਕਰਦਾ ਹੈਗਾ ਜੀ ਤੇ ਮੈਨੂੰ ਨਾਲ ਤੋ ਕੋਈ ਵਧੀਆ ਜੇ ਕੋਈ ਤੇਰੇ ਕੋਲੇ ਹੈਗਾ ਸਿਸਟਮ ਕੋਈ ਜ਼ਿਗਾਰਡ ਜਿਹੜਾ ਮੈਨੂੰ ਭਾਲ ਕੇ ਦੇ ਦੇ ਮੈਂ ਕਿੱਥੋਂ ਭਾਲ ਕੇ ਦੇਣਾ ਵਾਦਾ ਹੁਣ ਇੰਨੇ ਬੁੱਢੇ ਨਾ ਗਵਾ ਤਿਆਰੀ ਹੁੰਦੀ ਹੈ ਜੀ ਰੈਸਾ ਪੂਰਾ ਭਾਗ ਤੇ ਨਹੀਂ ਆ ਨੋ ਤਾਂ ਮੈਨੂੰ ਤੈਨੂੰ ਕੀ ਨਹੀਂ ਆਂਦਾ ਤਵੀ ਮੈਂ ਇਹ ਕੰਮ ਕਰਦੀ ਆ ਤੇਲੀ ਗੱਲ ਲੈ ਜਾ ਕੇ ਉਹਨੂੰ ਹੁੰਦੀ ਨਹੀਂ ਆ ਬਾਹਰੋਂ ਸ਼ਹਿਰ ਸੂਰਤ ਚ ਦੇਖ ਲੈ ਤੂੰ ਸ਼ਹਿਰ ਸੂਰਤ ਨੇ ਭਾਈ ਮੈਨੂੰ ਪਤਾ ਤੇ ਸ਼ਹਿਰ ਸੂਰਤੋ ਵੀ ਭਾਲ ਕੇ ਲਿਆ ਦੇਗੀ ਇਹ ਵੀ ਕੋਈ ਗੱਲ ਨਹੀਂ ਗੀ ਪੈਸਿਆਂ ਬੋਛਾਂ ਦੀ ਚਿੰਤਾ ਨਾ ਕਰ ਤੂੰ ਅੱਗੇ ਭੜੇ ਜਿੰਨੇ ਮਰਜੀ ਦੇ ਦੇ ਨੀ ਤੂੰ ਮੈਨੂੰ ਦੱਸ ਦੇ ਵੀ ਭਾਈ ਮੈਥੋਂ ਕਿੰਨੇ ਲਏਂਗੀ ਸੱਤਵੇਂ ਅੱਠਵੇਂ ਦਿਨ ਆਪਾਂ ਬਣਾ ਲਿਆ ਕਰਾਂਗੇ ਪ੍ਰੋਗਰਾਮ ਮੈਨੂੰ ਕੋਈ ਵਧੀਆ ਜੀ ਕੋ ਪੱਕੀ ਜੀ ਕੋ ਪਰਮਾਨੈਂਟ ਕੋਈ ਹੋਵੇ ਜਿਹੜੀ ਅਸੀਂ ਭੀੜੀ ਭੜੀ ਜੀ ਹੋਵੇ ਮੈਨਾਂ ਇਹ ਜੀ ਭਾਲ ਕੇ ਦੇ ਭਾਈ ਤੂੰ ਮੈਨੂੰ ਬਤਾ ਦਰੋਂ ਟੈਕਨੀ ਨਹੀਂ ਤਾਂ ਪਤਾ ਲੱਗੋ ਕਿ ਜਿਹੜੀਆਂ ਕੁੱਲੀ ਆ ਮੈਨੂੰ ਤਾਂ ਕੀ ਪਤਾ ਬੁੜੀ ਦਾ ਹੁਣ ਹਾਂ ਇਹ ਵੀ ਭਾਈ ਸਹੀ ਗੱਲ ਆ ਨੂੰ ਤੁਸੀਂ ਘੜਾ ਅੰਦਰ ਵੜ ਕੇ ਦੇਖਿਆ ਹਨਾ ਵੀ ਕੀ ਦੀ ਪੀੜੀ ਕੀ ਦੀ ਖੁੱਲੀ ਤੇ ਫਿਰ ਦੱਸੋ ਮੈਨੂੰ ਰੇਟ ਰੂਟ ਦੱਸੋ ਭਾਈ ਫਿਰ ਮੈਂ ਕੋਈ ਕਰਾਂ ਇੰਤਜ਼ਾਮ ਕਿਸੇ ਪਾਸੇੋਂ ਮੁੰਡਿਆਂ ਤੋਂ ਸਾਡਾ ਹੀ ਬਾਬਾ ਹੁਣ 20 ਸਾਲਾਂ ਨੇ ਮੇਰੇ ਕੰਨੇ 25 ਦੇ ਆ ਜਦ ਕੀ ਦੇ ਆ ਮੈਨੂੰ ਉਮਰ ਦਾ ਚਾਹੀਦੀ ਜene ਉਮਰ ਦਾ ਜਨਾ ਕਰੀ ਕਰਨੀ ਸੀ ਤੇ ਬਾਹਰ ਗੱਲ ਕਰੇ ਫੇਰ ਬੱਬਾ ਤੇਰੀ ਨੀਂਦ ਹੀ ਵਿਗੜ ਜੂਸੀ ਫੇਰ ਨਹੀਂ ਭਾਈ ਤੂੰ ਮੈਨੂੰ ਤੂੰ ਪਵਾ ਲੇਗਾ ਤਾਂ ਮੈਂ ਰਹਿ ਜਾਗਾ ਫੇਰ ਫੇਰ ਤਾਂ ਫੇਰ ਵੀ ਆਪਣਾ ਹੱਥ ਜਗਨਨਾਥ ਫਿਰ ਤਾਂ ਉਹ ਗੱਲ ਹੀ ਹੋ ਜੂਗੀ ਭਾਈ ਫਰਤ ਨਾਲ ਤਾਂ ਕਰ ਹੀ ਜਾ ਰਹੇ ਆ ਫਿਰ ਹੋਰ ਤਾਂ ਇਲਾਜ ਨਹੀਂ ਫੇਰ ਆਏ ਕਰ ਭਾਈ ਮੈਨੂੰ ਤੂੰ ਨਾ ਬਾਹਲੀ ਛੋਟੀ ਵੀ ਕਰ ਦੇ ਹੁਣ ਭੇੜੇ ਲੱਗਦੇ ਆ ਹਨਾ ਵੀ ਹੁਣ 61 ਸਾਲ ਦੀ ਉਮਰ ਤਾਂ ਹੋ ਗਈ ਮੇਰੀ ਬੰਦਾ ਲੱਗਦਾ ਨਹੀਂ ਬਰਤਨ ਨੂੰ ਨਹੀਂ ਭਾਈ ਮੈਂ ਕਾੜਦਾ ਹੈਗਾ ਜਦੋਂ ਮੈਂ 35 ਦਾ ਮੁੰਡਾ ਹੋ ਗਿਆ ਮੇਰਾ ਭਾਈ ਤੁਹਾਨੂੰ ਪਤਾ ਨਹੀਂ 35 ਦਾ ਦਾ ਮੁੰਡਾ ਹਾਂ ਤੇ ਹੁਣ ਮੈਂ ਤੁਹਾਨੂੰ ਗੱਲ ਦੱਸਾਂ ਵੀ ਮੈਨੂੰ ਨਾ ਤੂੰ 35 40 ਸਾਲ ਦੀ ਬਾੜ ਸਹੀ ਕੋਈ ਹੁਣ ਬਾੜੀ ਛੋਟੀ ਨਾਲ ਵੀ ਕਰਦੇ ਹੁਣ ਆਪਦੇ ਸ਼ਰਮ ਪੈਂਦੀ ਆ ਉਹਨੇ ਧੋੜਾ ਝਟਾ ਸਿਰ ਚ ਫਿਰ ਭੈੜਾ ਲੱਗਦਾ ਬੰਦਾ

ਇਹ ਬਸ ਇੱਥੋਂ ਪੰਸਾਰੀ ਤੋਂ ਸੰਗਰੂਰ ਜਾ ਕੇ ਫੜ ਲਈ ਦੀ ਪੰਸਾਰੀ ਵਾਲੀ ਦੁਕਾਨ ਤੋਂ ਰਗੜ ਲਈਦਾ ਨੌ ਰਗੜ ਕੇ ਦੇ ਦਿੰਦੀ ਐ ਨੌ ਸੋਝ ਦੇਂਦੀ ਬਾਬੇ ਨੇ ਹੁਣ ਇਹਨੇ ਕੀ ਖਾ ਕੇ ਲੈਣਾ ਐ ਨਹੀਂ ਪਤਾ ਹੁਣ ਬਾਬਾ ਤਾਂ ਕੋਈ ਹੁਣ ਏਦਾਂ ਮਾਰ ਮਾਰ ਨੂੰ ਸਰਦਾ ਹੈਗਾ ਹੁਣ ਕੀ ਕਰਾਂ ਹਾਂ ਹਾਂ ਉਹ ਦੱਸੋ ਭਾਈ ਤੁਸੀਂ ਕਿੰਨਾ ਮੈਨੂੰ ਮੈਥੋਂ ਲਵੋਗੇ ਆਪਣਾ ਤਾਂ ਫਿਰ ਪੱਕਾ ਹੀ ਪਰਮਾਨੈਂਟ ਹੀ ਹੈਗਾ ਤੇ ਸਰਵਿਸ ਕੀ ਕੀ ਦੇ ਦੇਣਗੀਆਂ ਮੈਨੂੰ ਇਹ ਵੀ ਦੱਸ ਦਿਓ ਮੜਾ ਜੀ ਬਾਬਾ ਉਹ ਜਿੰਨਾ ਮਿੱਠਾ ਪਾਵਾਂਗੇ ਤੇ ਉਹ ਨਹੀਂ ਮਿੱਠਾ ਲੱਗੂ ਆਪਾਂ ਨੂੰ ਤੇ ਐ ਕਰ ਦੂੰਗੀ ਤੇ ਇਹੇ ਤਿਆਰ ਕਰ ਲਾ ਤੇ ਮੈਂ ਫੋਨ ਕਰ ਲੈਣੀ ਆਂਗੀ ਇਹ ਕੀ ਜਿਨਾ ਨਹੀਂ ਹੂੰ ਉਹ ਹੈਗੀ ਹੈ ਦਤੀ 30 ਸਾਲਾਂ ਦੀ ਹੈਗੀ ਉਹ ਕੁੜੀ ਹੈ ਜੀ ਅੱਛਾ ਮਾਰਿਆ ਵਰਗੀ ਗਈ ਹੈ ਕਿ ਵਿਆਹ ਨਹੀਂ ਕਰਾਉਣਾ ਮੈਂ ਤੇ ਕੰਮ ਦਾ ਖਰਚਾ ਕੱਢਣਾ ਉਸ ਤੇ ਪਰੰਪਰੀ ਹੈ ਜੀ ਤੇ ਕਰਦੀ ਹੈ ਤੇ ਜੀਨੇ ਰਾਤ ਜਿਵੇਂ ਦੀ ਪੁੰਦ ਨਹੀਂ ਆਪਦਾ ਥਾਂ ਫਾਲੀ ਨਹੀਂ ਦੀ ਆਦੇ ਵੀ ਨਹੀਂ ਜੇ ਥਾਂ ਅਗਲੇ ਦੀ ਹੋਵੇ ਭਾਈ ਜੇ ਥਾਂ ਅਗਲੇ ਦੀ ਥਾਂ ਅਗਲੇ ਦੀ ਹੋਵੇ ਤਾਂ ਫਿਰ ਦੱਸੋ ਮੈਨੂੰ ਉਹਦਾ ਕੀ ਹੋਊਗਾ ਸਾਬ ਕਿਤਾਬ ਮੈਨੂੰ ਬੜਾ ਰੇਟ ਦੱਸ ਦਿਓ ਨਾ ਫਿਰ ਮੈਂ ਬਾਜ਼ਾਰ ਜਾਣਾ ਹੁਣ ਉੱਥੇ ਆੜਤੀ ਤੋਂ ਫੜ ਕੇ ਤੇ ਲਿਆਉਂਗਾ ਮੇਰੇ ਕੋਲ ਕਿਹੜਾ ਇੱਥੇ ਫੋਨ ਪੇ ਚੱਲਦਾ ਭਾਈ ਅੱਬਾ ਕੀ ਲੈਣਾ ਨਹੀਂ ਥਾਂ ਨਹੀਂ 1000 ਰੁਪਏ ਮੇਰਾ ਕੋਤ ਲੈਂਗੇ 1000 ਰੁਪਏ 1000 1500 ਮੰਨ ਲਓ ਥਾਂ ਹਾਂ ਫਿਰ ਉਹ ਨਾ ਤੁਸੀਂ ਮੇਰੇ ਕੋਲੇ ਆ ਜਾ ਮੈਨੂੰ ਦੇ ਦਿਓ 1000 ਮੰਨ ਲਾ ਗੋ ਮੈਂ ਇਹ ਤਾਂ ਹੁਣ ਰੋਟੋ ਖਾ ਕੇ ਨਹੀਂ ਜੀ కు బాబా తి లేన ਚਲ ਆਪਾਂ ਫਿਰ ਬਾਅਦ ਚ ਹਸਾਬ-ਕਿਤਾਬ ਕਰ ਲਾਂਗੇ ਆਪਾਂ ਦਾ ਪਿੰਡ ਹੀ ਰਹਿਣਾਗਾ ਹਾਂ ਨਹੀਂ ਭਾਈ ਜੇ ਤੂੰ ਕਰ ਲੈ ਆਪ ਕੇ ਮਾਪਾ ਜੇ ਤੂੰ ਆਪ ਕਰ ਲੈ ਭਾਈ ਫਿਰ ਆਪਣੇ ਵਿਚਾਲੇ ਗੱਲ ਖੁੱਲੀ ਵੀ ਐ ਆਪਾਂ ਕਿੱਧਰ ਦੂਜੇ ਨਾਲ ਮੱਥਾ ਮਾਰੂਗਾ ਮੈਂ ਬਾਬਾ ਜਿੰਤਾ ਤਾਂ ਤੱਕ ਹੀ ਆਗਾ ਵੀ ਮੈਂ ਹੁਣ ਦਿੱਲੀ ਨਹੀਂ ਆਣੀ ਤੇ ਮੈਂ ਮਿੰਤਾ ਨਹੀਂ ਬਾਬਾ ਇਹ ਜੇ ਤਮਾ ਅੱਛਾ ਮੈਂ ਤਾਂ ਹੁਣ ਮੇਰੇ ਤੇ ਕੋਈ ਐ ਪਰਮਾਨੈਂਟ ਹੋ ਹੂੰ ਜੋਗਿੰਦਰ ਜਿੰਦ ਬਰਨੜੀ ਕਰਦੀ ਹਾਂ ਮੁੰਡਾ ਬਸ ਹੀ ਹੋਈ ਮੈਂ ਤਾਂ ਮਾਰ ਤੂਗਾ ਜੇ ਉਹ ਨੇ ਛੋਣ ਲਿਆ ਤੇ ਜਾਏ ਅੱਛਾ ਅੱਛਾ ਤੇ ਤਾਂ ਮੈਨੂੰ ਹੀ ਬਥੇਰੇ ਚੰਗੇ ਲੱਗਦੇ ਐ ਹੂੰ ਪਰ ਬਾਹਰ ਨਹੀਂ ਜਾਣ ਦਿੰਦਾ ਮੈਨੂੰ ਅੱਛਾ ਅੱਛਾ ਉਹ ਯਾਨੀ ਰਾਤ ਕੋਈ ਹਾਂ ਯਾ ਨਾ ਗੱਲ ਕਰੀਂ ਬੱਬਾ ਤੂੰ ਹੁਣ ਤੈਨੂੰ ਮੈਂ ਦੱਸਦਾ ਵੀ ਚੱਲ ਆਪਣੀ ਤੂੰ ਵੀ ਗੱਲ ਖੋਲ ਲੀ ਹਾਂ ਅੱਜ ਜੱਲੀ ਗੱਲ ਦਈਏ ਮੈਂ ਤਾਂ ਕਰਕੇ ਮੇਰਾ ਤਾਂ ਮੁਸ਼ਕਲ ਹੈ ਬੱਬਾ ਪਰ ਮੈਂ ਉਹਨੂੰ ਕਹਿ ਦਿੰਨੀ ਆ ਉਹਨੂੰ ਨਾ ਭਾਈ ਉਹਨੂੰ ਕਹਿ ਦੀ ਵੀ ਪੂਰਾ ਜਾ ਤਾ ਦਿਨ ਰਵੇ ਤੜਕੇ 9 ਤੋਂ ਲੈ ਕੇ 8:00 5:00 ਵਜੇ ਤੱਕ ਪੂਰਾ ਦਿਨ ਰਹਿ ਲੈ ਜੇ ਰਾਤ ਰਹਿਣੀ ਹੈ ਤਾਂ ਰਾਤ ਨੂੰ 9 ਤੋਂ ਲੈ ਕੇ ਤੜਕੇ 5:00 4:00 ਵਜੇ ਤੱਕ ਰਹਿ ਲੈ ਤੇ ਮੈਂ ਭਾਈ ਦੇ ਦੂੰਗਾ 5000 ਤੈਨੂੰ ਜੇ 9 ਜੀ ਫਿਰ ਜਾਵਦੇ ਨਹੀਂ ਇਕੰਨੇ ਦੇ ਤੜਕੇ ਤੈਨੂੰ ਸੁਲਿਆ ਨਿਕਲਣਾ ਪਊਗਾ ਇਹ ਕੰਨੇ ਨੂੰ ਬਤਾਨੇ ਲੱਗੇ ਨਹੀਂ ਭਾਈ ਮੈਂ ਕੋਈ ਗੱਡੀ ਗੱਡੀ ਵਾਲਾ ਮੁੰਡਾ ਸਾਧ ਲੂੰਗਾ ਮੈਂ ਕੋਈ ਗੱਡੀ ਗੱਡੀ ਵਾਲਾ ਮੁੰਡਾ ਸਾਧ ਲੂੰਗਾ ਕਿਸੇ ਨੂੰ ਕੋਈ ਕੋਈ ਥੋਨੇ ਸਦਾ ਬਾਹਰੋਂ ਸੱਦ ਲਊਗਾ ਕੋਈ ਮੈਂ ਫਿਰ ਬਾਬਾ ਹੁਤਾ ਇਕਰਾ ਦਗਾ 4 1/2 5000 ਰੁਪਏ ਲਊਗੀ ਹਾਂ ਮੈਂ 5000 ਦੇ ਦਊਗਾ ਤੇ ਚੂਪੇ ਚਾਪੇ ਤਾਂ ਲਾ ਲੂਗੀ ਨਾ ਹੂੰ ਬਾਬਾ ਹੁਣ ਹੁਤਾ ਤੁੰ ਪਿਆਰ ਨਾਲ ਉਹ ਕਹਿਣਾ ਬਣਾ ਲੀਂਗਾ ਤਾਂ ਸਭ ਕੁਝ ਕਰੂਗੀ ਹੂੰ ਚੱਲ ਭਾਈ ਫਿਰ ਮੈਂ ਨਾ ਆ ਕੇ ਤੇ ਮੈਂ ਦਿੰਨਾ ਪੈਸੇ ਲਿਆ ਕੇ ਤੈਨੂੰ ਫਿਰ ਹੁਣ ਤੇਰੇ ਤੇ ਵੀ ਤੇਰੇ ਜੀਵਨ ਕਿਤਾ ਦੇ ਤਾਂ ਕੀ ਖੁਸ਼ ਕਰਵਾ ਲੇ ਕਿੰਨਾ ਕੁ ਜੋਰ ਹੈ ਕਿੰਨਾ ਕੁ ਹੂੰ ਚਲੋ ਭਾਈ ਮੈਂ ਆਉਣਾ ਤੇ ਮੇਰਾ 5000 ਤੁਹਾਨੂੰ ਮਸਲਾ ਦਿੰਨਾ ਹੈ ਰੱਬਾ ਖੁਸ਼ ਹੈ ਜ਼ਰੂਰ ਕਰ ਦੂੰਗੀ ਹਾਂ ਹਾਂ ਠੀਕ ਆ ਭਾਈ ਫਿਰ ਮੈਂ ਲਿਆ ਕੇ ਦੇ ਦਿੰਦਾ ਤੁਹਾਨੂੰ 5000 ਦੇ ਦਿਆਂ ਲਿਆ ਕੇ ਫਿਰ ਨਗਦ ਹਾਂ ਲਿਆ ਦਿਓ ਬਾਕੀ ਉਸਕੇ ਕਰ ਦਿੰਨੇਗਾ ਆਪਾਂ ਫਿਰ ਉਹ ਵੀ ਦੇਣੇ ਬਹਿਣਗੇ ਵੀ ਕੱਲ ਨੂੰ ਵੀ ਕੋਈ ਨਹੀਂ ਫਿਰ ਕੋਈ ਨਹੀਂ ਭਾਈ ਬਾੜਾ ਬਾੜਾ ਨਹੀਂ ਭਾਈ ਹੁਣ 1000 ਐਵੇਂ ਤੋਂ ਤੁਸੀਂ ਬਾੜਾ ਕਰੀਏ ਨੂੰ 1000 ਰੁਪਏ ਹੋਰ ਕਰ ਦੂੰ ਚਲੋ ਸਾਨੂੰ 300 ਤੱਕ ਕਰਦੇ ਹੋ ਠੀਕ ਆ ਮੇਰਾ ਵਧੀਆ ਡੈਂਡ ਰਿਕਾਰਡ ਲਵਾ ਦਿਓ ਕੋਈ ਨਹੀਂ ਆਪਾਂ ਆਹੇ ਫਿਰ ਹਾਂ ਠੀਕ ਐ ਵੀ ਕਭਈ ਮੈਂ ਲਿਆ ਕੇ ਤੈਨੂੰ ਪੈਸੇ ਫੜਾ ਦੇਣਾ ਮੈਂ ਚੋਰੀਆਂ ਜਾਂ ਮਗਰਲੀ ਗੇ ਮੋਰੀ ਵੇਦੀ ਆਉਂਗਾ ਤੂੰ 5000 ਰੁਪਏ ਮੈਥੋਂ ਕਰਾ ਫੜਨੀ ਠੀਕ ਐ ਹਾਂ ਹਾਂ ਮੈਂ ਮੈਨੂੰ ਬਸ ਮਾੜੀ ਦੀ ਸ਼ਾਂਤੀ ਕਰ ਲੀ ਮੌਕੇ ਖੜੀ ਹੋਊਂ ਫੜਾ ਦੇ ਤੁਸੀਂ ਹਾਂ ਠੀਕ ਐ ਠੀਕ ਐ ਭਾਈ ਜੀ ਮੇਰੇ ਜੀ ਆਈ ਮੇਰੇ ਜੀ ਆਈ ਹਾਂ ਹਾਂ ਠੀਕ ਐ ਜਾਉਂਦੀ ਰਿਹਾ ਭਾਈ ਠੀਕ ਐ ਠੀਕ ਐ ਠੀਕ ਐ